ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਮੈਂ ਲਾ ਰਹੀ ਹਾਂ ਝਾੜੂ। ਆ ਦੇਖੋ ਜੀ, ਝਾੜੂ ਲਾ ਕੇ ਤੇ ਫਿਰ ਆਪਾਂ ਲਾਉਣਾ ਹੈਗਾ ਪੋਚਾ, ਠੀਕ ਹੈ। ਉਹ ਬੈਠਾ ਜੀ ਮੂੰਹ ਦੇਖੋ, ਸੁੱਤਾ ਪਿਆ। ਮਿਮਣੇ, ਉਹ ਮਿਮਣੇ, ਨੀਂਦ ਆਉਂਦੀ ਆ ਜੀ? ਮੈਨੂੰ ਨੀਂਦ ਆਉਂਦੀ ਆ ਹੈ ਜੀ। ਸੌਂ ਜਾ ਪੁੱਤ, ਫਿਰ ਮੰਜੇ ਤੇ ਉੱਥੇ ਜਾ ਕੇ ਸੌਂ ਜਾ, ਮੰਜੇ ਤੇ ਸੌਂ ਜਾ, ਜਾ ਜਾ ਮੰਜੇ ਤੇ ਭੱਜ। ਦੇਖੋ ਬੈਠਾ ਮੂਹਰੇ ਤੇ, ਇਹਨੇ ਹਮੇਸ਼ਾ ਮੂਹਰੇ ਤੇ ਬੈਠਣਾ। ਨੀਂਦ ਆਉਂਦੀ ਹੈ, ਚੱਲ ਜਾ ਕੇ ਸੌਂ ਜਾ, ਜਾ ਭੱਜ। ਲਓ ਜੀ, ਸੁਬਾਹ ਬਹੁਤ ਠੰਡ ਸੀ ਜਦੋਂ ਅਸੀਂ ਗੁਰਦੁਆਰਾ ਸਾਹਿਬ ਗਏ, ਇੰਨੀ ਠੰਡ ਸੀ ਨਾ, ਤੇ ਹੁਣ ਧੁੱਪ ਨਿਕਲਿਆ ਹੋਊਗੀ ਤੇ ਹੁਣ ਦੇਖੋ ਗਰਮੀ ਗਰਮੀ ਹੋ ਜਾਣੀ, ਇੰਨਾ ਵਧੀਆ ਹੋ ਗਿਆ। ਪੱਗਾਂ ਕੱਲ੍ਹ ਧੋਤੀਆਂ ਸੀ, ਜਗ੍ਹਾ ਨਹੀਂ ਸੁਕਾਉਣ ਨੂੰ, ਮੈਂ ਕਿਹਾ ਚੱਲ ਅੱਜ ਅੱਧੀਆਂ ਧੁੱਪੇ ਪਈਆਂ ਸੁੱਕ ਹੀ ਗਈਆਂ, ਚੱਲ ਮੈਂ ਕਹਿੰਦੀ ਹਾਂ ਉਹ ਕਰ ਕੁਛ ਆ ਜਰਾਬਾਂ ਤੇ ਬਨੈਣਾ ਬਨੈਣਾ ਤਾਂ ਅੱਜ ਹੀ ਹੁਣ ਧੋਤੀਆਂ ਸੀ ਸੁਬਾਹ। ਅੱਜ ਹੈਗਾ ਛੱਬੀ ਜਨਵਰੀ, ਛੱਬੀ ਜਨਵਰੀ ਸਾਰਿਆਂ ਨੂੰ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਜੀ, ਠੀਕ ਹੈ। ਅੱਜ ਦੇ ਦਿਨ ਮੈਂ ਦੇਖਿਆ ਨਾ, ਉਹ ਪੱਤਰਕਾਰ ਪੁੱਛ ਰਿਹਾ ਸੀ, ਕੋਈ ਵੀ ਹੁੰਦਾ ਵਾ ਉਹ ਨਾ, ਉਹ ਪੁੱਛਦਾ ਹੈ ਵੀ ਅੱਜ ਦਿਨ ਕੀ ਹੈ, ਤੇ ਵੀ ਅੱਜ ਗਣ ਅੱਜ ਛੱਬੀ ਜਨਵਰੀ ਦੀ ਆਖੇ ਦੇਸ਼ ਆਜ਼ਾਦ ਹੋਇਆ ਸੀਗਾ, ਦੱਸੋ ਪੰਦਰਾਂ ਅਗਸਤ ਨੂੰ, ਆਖੇ ਪੰਦਰਾਂ ਅਗਸਤ ਨੂੰ ਵੀ, ਇਹਦਾ ਮਤਲਬ ਦੋ ਵਾਰੀ ਦੇਸ਼ ਆਜ਼ਾਦ ਹੋਇਆ। ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਹੈ, ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀ। ਡਾਕਟਰ ਭੀਂਦਕਾਰ ਡਾਕਟਰ ਬਾਬਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ ਸੀ। ਆਹ ਦੇਖੋ ਸਾਡੇ ਬੈਠੇ ਆ ਗੁਰੂ ਡਾਕਟਰ ਭੀਮ ਰਾਓ ਅੰਬੇਦਕਰ ਜੀ, ਆ ਬੈਠੇ ਆ, ਉਹ ਬੈਠੇ ਆ। ਇਹਨਾਂ ਨੇ ਸੰਵਿਧਾਨ ਲਿਖਿਆ ਸੀ ਤੇ ਉਹ ਸੰਵਿਧਾਨ ਲਾਗੂ ਹੋਇਆ ਸੀ ਅੱਜ ਦੇ ਦਿਨ, ਠੀਕ ਹੈ। ਜਦੋਂ ਆਪਾਂ ਸੰਵਿਧਾਨ ਲਾਗੂ, ਆਪਾਂ ਕਹਿੰਦੇ ਵੀ ਜੋ ਕਾਨੂੰਨ ਬਣਿਆ, ਕਾਨੂੰਨ ਲਾਗੂ ਹੋਇਆ, ਉਹ ਲਾਗੂ ਹੋਇਆ ਸੀ ਅੱਜ ਤੋਂ ਸ਼ੁਰੂ ਛੱਬੀ ਜਨਵਰੀ ਨੂੰ, ਠੀਕ ਹੈ। ਇਸ ਕਰਕੇ ਛੱਬੀ ਜਨਵਰੀ ਜਿਹੜਾ ਮਨਾਇਆ ਜਾਂਦਾ, ਛੱਬੀ ਜਨਵਰੀ ਦਾ, ਨਾ ਕਿ ਦੇਸ਼ ਆਜ਼ਾਦ ਹੋਇਆ, ਠੀਕ ਹੈ। ਦੇਸ਼ ਆਜ਼ਾਦ ਤਾਂ ਪਹਿਲਾਂ ਹੀ ਹੋ ਚੁੱਕਿਆ ਸੀ, ਤੇ ਉਹ ਮਤਲਬ ਪ੍ਰੈਜ਼ੀਡੈਂਟ ਸੀ ਦੇਸ਼ ਦੇ ਡਾਕਟਰ ਰਜਿੰਦਰ ਪ੍ਰਸਾਦ। ਤੇ ਜਦੋਂ ਦੇਸ਼ ਉਹ ਛੱਬੀ ਜਨਵਰੀ ਨੂੰ, ਠੀਕ ਹੈ। ਤੇ ਧਿਆਨ ਰੱਖਿਆ ਕਰੋ ਬਈ, ਤੁਹਾਨੂੰ ਜੇ ਆਪਣੇ ਮੁਲਕ ਦਾ ਹੀ ਨਹੀਂ ਪਤਾ ਤੇ ਤੁਹਾਨੂੰ ਪਤਾ ਕੀ ਆ, ਠੀਕ ਹੈ। ਨਾ ਤੁਹਾਨੂੰ ਪੰਦਰਾਂ ਅਗਸਤ ਦਾ ਪਤਾ, ਨਾ ਤੁਹਾਨੂੰ ਸਿੱਖੋ ਸਾਹਿਬ ਸਿੱਖ ਹੈ ਜਿਹੜੇ, ਨਾ ਕੋਈ ਸਾਹਿਬਜ਼ਾਦਿਆਂ ਦਾ ਬੱਚਿਆਂ ਨੂੰ ਦੱਸਦੇ, ਨਾ ਆਪ ਨੂੰ ਪਤਾ। ਬਹੁਤ ਦੇਖਿਆ ਹੈਗੇ ਵੀ ਬਹੁਤ ਆ ਜਿਹੜੇ ਤੇ ਪਰ ਪਤਾ ਵੀ ਨਹੀਂ, ਧਿਆਨ ਰੱਖਿਆ ਕਰੋ। ਲਓ ਜੀ, ਕੱਲ੍ਹ ਨਾ ਪੱਤਰਕਾਰ ਪੁੱਛ ਰਿਹਾ ਸੀ ਵੀ ਕਿਸੇ ਬੱਚੇ ਨੂੰ ਇਹ ਨਹੀਂ ਸੀ ਪਤਾ ਵੀ ਛੱਬੀ ਜਨਵਰੀ ਕਿਉਂ ਮਨਾਇਆ ਜਾਂਦਾ, ਤੇ ਆਹ ਸਾਡੇ ਹਰਜੋਤ ਤੋਂ ਪੁੱਛੋ। ਹਰਜੋਤ ਦੱਸ।
ਸਾਹਮਣੇ ਹੋਣਾ ਪਊਗਾ ਜੀ ਇਹਦੇ।
ਹਾਂ, ਛੱਬੀ ਜਨਵਰੀ ਦੱਸ ਕਦੋਂ ਮਨਾ
ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਅੱਜ ਮੈਂ ਤੁਹਾਨੂੰ ਦੱਸ ਰਿਹਾ।
ਇੱਕ ਮਿੰਟ ਹਰਜੋਤ, ਇਹਦਾ ਛੱਬੀ ਜਨਵਰੀ ਕਦੋਂ ਮਨਾਇਆ, ਕਿਉਂ ਮਨਾਇਆ ਜਾਂਦਾ?
ਛੱਬੀ ਜਨਵਰੀ ਇਸ ਕਰਕੇ ਮਨਾਇਆ ਜਾਂਦਾ ਜੀ ਕਿਉਂਕਿ ਇਸ ਦਿਨ ਆਪਣਾ ਸੰਵਿਧਾਨ ਲਾਗੂ ਹੋਇਆ ਸੀਗਾ ਜੀ।
ਹੂੰ ਤੇ ਸੰਵਿਧਾਨ ਕਿਹਨੇ ਲਿਖਿਆ ਸੀ?
ਅਤੇ ਸੰਵਿਧਾਨ ਲਿਖਿਆ ਸੀਗਾ ਜੀ ਡਾਕਟਰ ਭੀਮ ਰਾਓ ਅੰਬੇਦਕਰ ਨੇ ਜੀ। ਇਹ ਬਾਰਾਂ ਮੈਂਬਰਾਂ ਦੀ ਕਮੇਟੀ ਸੀ ਜੀ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਇਸ ਦੇ ਪ੍ਰਧਾਨ ਸੀਗੇ ਜੀ। ਅਤੇ ਇਹਨਾਂ ਨੇ ਇਹ ਸੰਵਿਧਾਨ ਦੋ ਸਾਲ ਗਿਆਰਾਂ ਮਹੀਨੇ ਅਤੇ ਅਠਾਰਾਂ ਦਿਨਾਂ 'ਚ ਲਿਖਿਆ ਸੀਗਾ।
ਠੀਕ ਹੈ।
ਅਤੇ ਇਹ ਇਸ ਲਈ ਲਿਖਿਆ ਸੀ ਕਿਉਂਕਿ ਉਸ ਸਮੇਂ ਆਪਣੇ ਦੇਸ਼ ਵਿੱਚ ਕੋਈ ਮਤਲਬ ਪ੍ਰਬੰਧ ਨਹੀਂ ਸੀਗਾ, ਸਿਰਫ ਇੱਕ ਆਜ਼ਾਦ ਹੋਇਆ ਸੀ ਉਸ ਸਮੇਂ। ਜਿਵੇਂ ਹੁਣ ਆਪਣੇ ਸਰਕਾਰਾਂ ਸਾਰਾ ਵਿਧਾਨ ਸਭਾ ਸਾਰੀਆਂ, ਜਿਵੇਂ ਲੋਕ ਸਭਾ, ਰਾਜ ਸਭਾ, ਸਾਰੀਆਂ ਸੰਸਦ ਦਾ ਇਹ ਕਾਨੂੰਨ ਬਣਾਏ ਗਏ ਸੰਵਿਧਾਨ 'ਚ। ਅਤੇ ਇਹ ਡਾਕਟਰ ਬਾ ਭੀਮ ਰਾਓ ਅੰਬੇਦਕਰ ਸਾਹਿਬ ਬਾਬਾ ਜੀ ਨੇ ਇਹ ਜੀ ਵੱਖ ਵੱਖ ਦੇਸ਼ਾਂ 'ਚੋਂ ਇਕੱਠਾ ਕਰਿਆ ਸੀਗਾ ਜੀ ਸਾਰਾ ਸੰਵਿਧਾਨ ਅਤੇ ਫਿਰ ਉਹਨਾਂ ਨੂੰ ਮਿਲਾ ਕੇ ਬਣਾਇਆ ਸੀਗਾ। ਅਤੇ ਉਦੋਂ ਬਾਅਦ ਜੀ ਇਸ ਲਈ ਇਹ ਮਨਾਇਆ ਜਾਂਦਾ। ਅਤੇ ਅਸਲ ਵਿੱਚ ਇਹ ਛੱਬੀ ਨਵੰਬਰ ਉੱਨੀ ਸੌ ਉਣੰਜਾ ਈਸਵੀ ਨੂੰ ਇਹਦਾ ਮਤਾ ਪਾਸ ਇਹ ਬਣ ਗਿਆ ਸੀਗਾ। ਅਤੇ ਉਸ ਤੋਂ ਬਾਅਦ ਅੱਜ ਸੱਚ ਕੀ ਕਹਿੰਦੇ ਹੁੰਦੇ ਆ, ਪੰਦਰਾਂ ਅਗਸਤ ਉੱਨੀ ਸੌ ਉਣੰਜਾ ਈਸਵੀ ਨੂੰ ਇਹਦਾ ਮਤਾ ਪਾਸ ਇਹ ਬਣਿਆ ਸੀਗਾ, ਮਤਲਬ ਸੰਪੂਰਨ ਹੋਇਆ ਸੀਗਾ। ਅਤੇ ਛੱਬੀ ਨਵੰਬਰ ਉੱਨੀ ਸੌ ਉਣੰਜਾ ਈਸਵੀ ਨੂੰ ਇਹਦਾ ਮਤਾ ਪਾਸ ਕਰ ਦਿੱਤਾ ਸੀ ਅਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਈਸਵੀ ਨੂੰ ਪੂਰਾ ਕਾਨੂੰਨ ਆਪਣੇ ਦੇਸ਼ 'ਚ ਲਾਗੂ ਹੋ ਗਏ ਸੀਗੇ।
ਠੀਕ ਹੈ। ਤੇ ਉਸ ਸਮੇਂ ਦੇ ਜਿਹੜੇ ਪ੍ਰੈਜ਼ੀਡੈਂਟ ਸੀ ਉਹ ਕੌਣ ਸੀ?
ਉਸ ਸਮੇਂ ਦੇ ਪ੍ਰੈਜ਼ੀਡੈਂਟ ਜੀ, ਰਾਸ਼ਟਰਪਤੀ, ਰਾਸ਼ਟਰਪਤੀ ਉਸ ਸਮੇਂ ਜੀ ਡਾਕਟਰ ਰਾਜਿੰਦਰ ਪ੍ਰਸਾਦ ਸੀਗੇ ਜੀ।
ਹੂੰ ਵੈਰੀ ਗੁੱਡ। ਤੇ ਉਸ ਪ੍ਰਾਈਮ ਮਿਨਿਸਟਰ ਕੌਣ ਸੀ?
Prime minister doctor Jawahar Lal Nehru ਸੀ।
Very good. ਆ ਦੇਖੋ ਜੀ, ਕੱਲ੍ਹ ਮੈਂ ਵੀਡੀਓ ਦੇਖੀ ਆ, ਮੈਂ ਕਹਿੰਦੀ ਵੀ ਵੱਡੇ ਵੱਡੇ ਜਿਹੜੇ ਸੀ ਚੰਡੀਗੜ੍ਹ ਦੇ ਵਿੱਚ ਸੀ, ਉਹ ਪੱਤਰਕਾਰ ਪੁੱਛ ਰਿਹਾ ਸੀ, ਕਿਸੇ ਨੂੰ ਪਤਾ ਨਹੀਂ ਸੀ।
ਹਾਂਜੀ ਹਾਂਜੀ
ਕਹਿੰਦੇ ਸੀ ਪੰਦਰਾਂ ਅਗਸਤ ਨਾ ਛੱਬੀ ਜਨਵਰੀ ਨੂੰ ਦੇਸ਼ ਆਜ਼ਾਦ ਹੋਇਆ ਸੀ, ਪੰਦਰਾਂ ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਸੀ।
ਹਾਂਜੀ।
ਠੀਕ ਹੈ। ਇਹ ਬਹੁਤ ਇੰਟੈਲੀਜੈਂਟ ਆ, ਪਰ ਇਹ ਥੋੜ੍ਹੀ ਜਿਹੀ ਵਿੱਚ ਕਰ ਜਾਂਦਾ ਕਮੀਨ ਕਮੀਨਗੀ। ਬਹੁਤ ਇੰਟੈਲੀਜੈਂਟ ਬੱਚਾ ਹੈ। ਹੁਣ ਤੁਸੀਂ ਸੁਣ ਹੀ ਲਿਆ ਹੋਣਾ, ਠੀਕ ਹੈ। ਆ ਮੈਂ ਲਾਉਂਦੀ ਪੋਚਾ, ਮੈਂ ਇਹਦੇ ਨਾਲ ਲਾਉਂਦੀ ਹੁੰਦੀ ਆ ਪੋਚਾ ਤੇ ਵਧੀਆ ਲੱਗ ਜਾਂਦਾ, ਸਾਫ ਸੁਥਰਾ, ਕੋਈ ਪ੍ਰੋਬਲਮ ਨਹੀਂ ਆਉਂਦੀ। ਲਓ ਜੀ, ਪੋਚਾ ਮੈਂ ਲਾ ਲਿਆ। ਮੈਂ ਹੁਣ ਕਰਨ ਲੱਗੀ ਹਾਂ ਦੁੱਧ ਗਰਮ। ਆਹ ਔਲੀ ਆ ਸੁਕਾਈ ਹੋਈ ਆ, ਇਹਨਾਂ ਦੇ ਵਿੱਚ ਲੂਣ ਮਿਰਚ, ਇਕੱਲਾ ਲੂਣ ਤੇ ਹਲਦੀ ਪਾਉਣੀ ਆ। ਇਹਨਾਂ ਪੇਟ ਵਾਸਤੇ ਵਿਟਾਮਿਨ ਸੀ ਬਹੁਤ ਵਧੀਆ, ਜਿਵੇਂ ਇਨਫੈਕਸ਼ਨ ਹੁੰਦੀ ਸਰਦਾਰ ਨੂੰ, ਉਹਦੇ ਵਾਸਤੇ ਦੱਸਿਆ ਕਿਸੇ ਨੇ। ਆਪਾਂ ਲਾਉਂਦੇ ਜੀ ਸਾਗ ਨੂੰ ਤੜਕਾ ਤੇ ਦੁੱਧ ਧਰਿਆ ਹੋਇਆ ਚੱਲੇ ਆ। ਤੇ ਜਿੰਮੀ ਨੂੰ ਬਾਹਲਾ ਰੌਲਾ ਪਾਈ ਜਾਂਦੀ ਹੈ। ਆ ਗਈ ਦਰਵਾਜ਼ੇ 'ਚ, ਬਾਹਲੀ ਕਾਹਲੀ ਹੋ ਜਾਂਦੀ ਕਦੇ ਕਦੇ ਤਾਂ ਇਹਨੂੰ।
ਸੀ ਜਿਹੜਾ ਬਾਣੀ ਹੈ ਨਾ ਜਿਹੜਾ ਬਿੰਸਲੀ ਬਿੰ- ਹਾਂ ਜੀ।
ਬਾਂਸਲ ਬੈਂਸਲ। ਮਨੀ ਵਿਚਾਲੇ ਨਾ ਆਪਾਂ ਬਸ ਇੱਥੋਂ ਜਦੋਂ ਜਦੋਂ ਕੱਟਣੀ ਹੋਈ ਇੱਥੋਂ ਕਰਦਾ।
ਹਾਂਜੀ ਹਾਂਜੀ।
ਉੱਥੇ ਆ ਕੇ ਬਣਾ ਦੇ ਅਰੇ ਜਾ ਇੱਧਰ ਉੱਧਰ ਜਾ।
ਸਟੇਸ਼ਨ ਕੋਲੇ ਹੀ ਸੀ ਦੁਕਾਨ ਤਾਲਾ ਲਾਈ ਕੇ।
ਜਿੰਮੀ ਨਾ ਛੱਡਦੀ ਨੀ।
ਨਹੀਂ।
ਵਿਆਹ ਹੋ ਲੱਗਦਾ ਵਿਆਹ ਹੋ। ਉਹ ਕਿਹੜਾ ਹੀ
ਪਤੰਗ ਕਿੱਧਰ ਹੈ ਜੀ ਇਹਨਾਂ ਦਾ?
ਦੇਖਣਾ ਜਿੰਮੀ ਦਾ।
ਮਾੜਾ ਮਾੜਾ ਜਿਹਾ ਦੀਂਦਾ ਜੀ, ਮਾੜਾ ਮਾੜਾ ਜਿਹਾ ਦੀਂਦਾ ਉੱਤੋਂ ਪਤੰਗ।
ਉਹ ਤਾਂ ਦੂਰ ਵਾਲਾ।
ਹਾਂਜੀ, ਜ਼ੂਮਿੰਗ ਕਰਕੇ ਦਿਖਾਉਣਾ, ਖੜ ਜਾਓ।
ਕਿੰਨਾ ਗਰਦਨਾਂ ਪੱਟੀ ਜਾਂਦੇ ਆ ਜੀ। ਬਈ ਇਹ ਧਾਗੇ ਵਾਲੀ ਡੋਰ ਹੈ, ਪਲਾਸਟਿਕ ਬੈਨ ਹੈ।
ਸਤਿ ਸ਼੍ਰੀ ਅਕਾਲ ਆਂਟੀ।
ਸਾਰਿਆਂ ਨੂੰ ਆਹੀ ਮੈਸੇਜ ਹੈ, ਪਲਾਸਟਿਕ ਵਾਲੀ ਨਾ ਵਰਤਿਆ ਕਰੋ। ਮੌਜ ਆਪਣੀ ਸਾਈਡ ਹੈ, ਧਾਗੇ ਵਾਲੀ ਹੈ ਬਈ, ਆ ਕੇ ਦੇਖ ਜਿਓ ਭਾਵੇਂ। ਠੀਕ ਹੈ ਬਈ।
ਸਹੀ ਗੱਲ ਹੈ, ਜਿਹੜਾ ਜਿਹੜਾ ਹੁੰਦਾ ਦੇਖ ਲਿਆ ਕਰ, ਉਹਦੇ ਤੇ ਸ਼ਿਕਾਇਤ ਕਰ ਦੇਣੀ ਫਿਰ ਨਾ, ਹਨਾ।
ਹਾਂਜੀ, ਸਹੀ ਗੱਲ।
ਹਾਂ, ਚੱਲ ਠੀਕ ਹੈ। ਬਹੁਤ ਉੱਚਾ ਚੜਿਆ। ਵੀਡੀਓ 'ਚ ਬੋਲਿਆ ਉਹ। ਕੀ ਮੰਗਦਾ, ਕੀ ਮੰਗਦਾ ਹੈ? ਕੀ ਲੈਣਾ? ਰੋਟੀ ਤਾਂ ਤੂੰ ਖਾਧੀ ਨਾ, ਤੈਨੂੰ ਕਿਹਾ ਸੀ ਖਾ ਲਾ। ਹੈ ਉਹ ਭਾਲੂਆ, ਰੋਟੀ ਕਿਉਂ ਨਹੀਂ ਖਾਧੀ ਉਦੋਂ? ਤੈਨੂੰ ਕਿਹਾ ਸੀ, ਹੁਣ ਆ ਕੇ ਤੂੰ ਖੜ ਗਿਆ ਰਸੋਈ 'ਚ। ਮੈਂ ਬਣਾਉਣੀ ਆ ਚਾਹ, ਚਾਹ ਪੀ ਲਾ। ਚਾਹ ਪੀਏਗਾ? ਹੂੰ ਹੂੰ ਚਾਹ ਪੀਏਗਾ? ਦੁੱਧ ਦੁੱਧ ਪੀਏਗਾ? ਚੱਲ ਦੁੱਧ ਪੀ ਲਈ ਫਿਰ। ਲੈ ਜਿੰਮੀ ਦੁੱਧ ਮੰਗਦਾ ਹਨਾ। ਹੂੰ ਗੱਗੂ ਜੀ, ਗੱਗੂ ਜੀ, ਆ ਬਣਾਉਂਦੇ ਆ ਚਾਹ, ਜਿੰਮੀਆਂ ਚਾਹ, ਚਾਹ ਪੀਵਾਂਗੇ। ਟਾਈਮ ਕਿੰਨਾ ਹੋ ਗਿਆ? ਸਾਢੇ ਅੱਠ ਹੋ ਗਏ ਹਨਾ, ਸਾਢੇ ਅੱਠ ਹੋ ਗਏ ਟਾਈਮ ਰਾਤ ਦੇ, ਸ਼ਾਮ ਦੇ। ਇਹ ਬਣਾਉਂਦੇ ਆ ਜੀ ਚਾਹ, ਚਾਹ ਪੀਂਦੇ ਆ। ਚਾਹ ਕੀ ਦੁੱਧ 'ਚ ਪੱਤੀ ਪਾ ਲੈਣੀ ਆਪਾਂ। ਤੇ ਚਲੋ ਜੀ, ਵੀਡੀਓ ਵਧੀਆ ਲੱਗੀ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਦੱਬ ਕੇ।
ਜੀਮੂ ਕੀ ਮੰਗਦਾ? ਦੁੱਧੂ, ਦੁੱਧੂ ਪੀਣਾ। ਹੂੰ, ਲੈ ਬੋਤਲ ਲੈ ਲੈ, ਬੋਤਲ ਲੈਣੀ ਆ ਦੇ ਬੋਤਲ, ਇਹਦੀ ਬੋਤਲ, ਬੋਤਲ ਲੈ ਫੜ। ਜਿੰਮੇ ਦੀ ਫੇਵਰੇਟ ਹੁੰਦੀ ਆ ਬੋਤਲ। ਲੈ ਫੜ, ਲਓ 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 ਲਓ, ਲੈ ਫੜ। ਇਹ ਓਕੇ।